ਉਜਾਰਨ ਵਾਲੇ ਖੁਦ ਹੀ ਉਜੜ ਗਏ ਪੰਜਾਬ ਗੁਰਾਂ ਦੇ ਨਾਂ ਤੇ ਅੱਜ ਵੀ ਵਸਦਾ ਹੈ ਤੁਸੀਂ ਖਬਰਾਂ ਸੁਣਦੇ ਹੋਵੋਗੇ ਪੰਜਾਬ ਦੀਆਂ ਦੇਖ ਲਓ ਕਿਵੇਂ ਝੋਲੀਆਂ ਆੜਦੇ ਫਿਰਦੇ ਨੇ ਪੰਗਾ ਕਿਹਦੇ ਨਾਲ ਲਿਆ ਸੀ ਅਕਾਲ ਤਖਤ ਨਾਲ ਰੱਬ ਨਾਲ ਪੰਗਾ ਲਿਆ ਸੀ ਮੈਨੂੰ ਪੱਤਰਕਾਰ ਕਹਿੰਦੇ ਕੀ ਕਹਿਣਾ ਚਾਹੋਂਗੇ ਮੈਂ ਕਹਾਂ ਯਾਰ ਜਿਹਦੀਆਂ ਅਕਾਲ ਤਖਤ ਸਾਹਮਣੇ ਜਾ ਕੇ ਲੱਤਾਂ ਟੁੱਟ ਜਾਣ ਮੈਂ ਉਹਦੇ ਬਾਰੇ ਕੀ ਕਹਾਵਾਂ ਤਦ 라ਬੀ ਨਾ ਕਸਨ ਮਾਰਦਾ ਨਾ ਲੱਤ ਮਾਰਦਾ ਰੱਬ ਜਦੋਂ ਮਾਰਦਾ ਮੱਤ ਮਾਰਦਾ ਮੱਤ ਦਾ ਜੀ ਬਹੁਤ ਜ਼ਿਆਦਾ ਜ਼ੁਲਮ ਕੀਤੇ ਧਰਮ ਦੇ ਨਾਂ ਤੇ ਬਹੁਤ ਜ਼ਿਆਦਾ ਉਹਨਾਂ ਨੇ ਮਤਲਬ ਹੱਦ ਕਰਤੀ ਇੰਤਹਾ ਕਰਤੀ ਤਾਂ ਫਿਰ ਅੱਜ ਉਹ ਭੁਗਤ ਰਹੇ ਨੇ ਤੇ ਅੱਜ ਭੁਗਤ ਰਹੇ ਨੇ ਸੁਪਰਮਾਤਮਾ ਜੀ ਆਮ ਆਦਮੀ ਪਾਰਟੀ ਹਸਪਤਾਲਾਂ ਦੀ ਗੱਲ ਕਰਦੀ ਹੈ ਸਕੂਲਾਂ ਦੀ ਗੱਲ ਕਰਦੀ ਹੈ ਬਿਜਲੀ ਦੀ ਗੱਲ ਕਰਦੀ ਹੈ ਪਾਣੀ ਦੀ ਗੱਲ ਕਰਦੀ ਹੈ ਸੜਕਾਂ ਦੀ ਗੱਲ ਕਰਦੀ ਹੈ ਇਨਫਰਾਸਟ੍ਰਕਚਰ ਦੀ ਗੱਲ ਕਰਦੀ ਹੈ ਆਮ ਆਦਮੀ ਪਾਰਟੀ ਕਿਸੇ ਸਮਾਜ ਨੂੰ ਵੰਡਣ ਦੀ ਜਾਂ ਲੜਾਉਣ ਦੀ ਗੱਲ ਨਹੀਂ ਕਰਦੀ ਆਮ ਆਦਮੀ ਪਾਰਟੀ ਲੋਕਾਂ ਨੂੰ ਸਹੂਲਤਾਂ ਦੇਣ ਦੀ ਗੱਲ ਕਰਦੀ ਹੈ ਆਮ ਆਦਮੀ ਪਾਰਟੀ ਲੋਕਾਂ ਨੂੰ ਲੁੱਟਣ ਦੀ ਗੱਲ ਨਹੀਂ ਕਰਦੀ ਪੈਸੇ ਕਮਾਉਣ ਵਾਲੇ ਕੰਮ ਤਾਂ ਛੱਡੀ ਫਿਰਦੇ ਆਂ ਜੀ ਤੇ ਮੈਂ ਵੀ ਬੜਾ ਫੇਮਸ ਕਲਾਕਾਰ ਸੀ ਮੈਨੂੰ ਕੀ ਲੋੜ ਸੀ ਇਧਰ ਪੰਗਾ ਲੈਣ ਦੀ ਮੈਂ ਕਿਹੜਾ ਕੋਈ ਫੇਲ ਕਲਾਕਾਰ ਸੀ ਵੀ ਇਧਰੋਂ ਫੇਲ ਹੋ ਗਿਆ ਇਧਰ ਆ ਗਿਆ ਮੈਂ ਇੱਥੇ ਵੀ ਦਿੱਲੀ ਵੀ ਆਉਂਦਾ ਰਿਹਾ ਸ਼ੋਅ ਕਰਨ ਆਉਂਦਾ ਰਿਹਾ ਲਫਟਰ ਚੈਲੰਜ ਜਾਂਦੇ ਰਹੇ ਆ ਮੈਨੂੰ ਕੀ ਲੋੜ ਸੀ ਪਰ ਮੇਰੇ ਦਿਲ 'ਚ ਇੱਕ ਗੱਲ ਸੀ ਕਿ ਭਗਵੰਤ ਮਾਨਾ ਹਾਸੇ ਵੀ ਉਦੋਂ ਹੀ ਚੰਗੇ ਲੱਗਦੇ ਆ ਜਦੋਂ ਚੁੱਲਿਆਂ 'ਚ ਅੱਗ ਮੱਚਦੀ ਹੋਵੇ ਜਦੋਂ ਚੁੱਲਿਆਂ 'ਚ ਅੱਗ ਮੁੱਚੇ ਫਿਰ ਹਾਸੇ ਨਹੀਂ ਆਉਂਦੇ ਪਹਿਲਾਂ ਪਹਿਲਾਂ ਤਾਂ ਜਿੰਦਾਬਾਦ ਪਹਿਲਾਂ ਪਹਿਲਾਂ ਤਾਂ ਮੇਰੇ ਤੇ ਵੀ ਹੱਸਦੇ ਰਹੇ ਆ ਆ ਵੱਡੇ ਲੀਡਰ ਪੰਜਾਬ ਵਾਲੇ ਜਦੋਂ 2014 ਚ ਪਹਿਲੀ ਵਾਰ ਮੈਂ ਖੜਾ ਹੋਇਆ ਸੰਗਰੂਰ ਤੋਂ ਲੜਿਆ ਐਮਪੀ ਦੀ ਚੋਣ ਤਾਂ ਮੇਰੇ ਸਾਹਮਣੇ ਸੁਦੇਸ਼ ਸਿੰਘ ਢੀਂ ਸੇ ਵਰਗੇ ਵੱਡੇ ਵੱਡੇ ਦਿੱਗਜ ਜਿਹੜੇ ਕਹਿੰਦੇ ਅਸੀਂ ਕਦੇ ਹਾਰਦੇ ਨਹੀਂ ਹੁੰਦੇ ਪੀੜੀਆਂ ਤੋਂ ਉਹ ਮਜ਼ਾਕ ਕਰਦੇ ਸੀ ਸਟੇਜ ਤੋਂ ਸਟੇਜ ਤੋਂ ਮੇਰੇ ਬਾਰੇ ਬੋਲਦੇ ਸੀ ਉਹ ਕਹਿੰਦਾ ਮੈਂ ਆਉਂਦਾ ਸੀ ਗੱਡੀ ਚ ਕਿਤੇ ਕੰਧ ਦੇ ਉੱਤੇ ਮੈਂ ਭਗਵੰਤ ਮਾਨ ਦਾ ਇਦਾਂ ਪੋਸਟਰ ਲੱਗਿਆ ਦੇਖਿਆ ਹੱਥ ਬੰਨੇ ਹੋਏ ਸੀ ਕਹਿੰਦਾ ਮੈਨੂੰ ਬੜਾ ਹਾਸਾ ਆਇਆ ਲੈ ਇਹ ਵੀ ਵੋਟਾਂ 'ਚ ਖੜਾ ਹੋ ਗਿਆ ਮੈਂ ਫਿਰ ਉਹਦਾ ਜਵਾਬ ਦਿੱਤਾ ਮੈਂ ਕਿਹਾ 300 ਸਾਬ ਜਿੰਨੇ ਚਿਰ ਵੋਟਾਂ ਨਹੀਂ ਪੈਂਦੀਆਂ ਉਹਨਾਂ ਚਿਰ ਮੇਰੀ ਫੋਟੋ ਦੇਖ ਕੇ ਹੱਸ ਲੋ ਰਿਜ਼ਲਟਾਂ ਤੋਂ ਬਾਅਦ ਸਾਰੀ ਉਮਰ ਮੇਰੀ ਫੋਟੋ ਦੇਖ ਕੇ ਰੋਇਆ ਕਰੋ ਅੱਜ ਰੋਂਦੇ ਨਹੀਂ ਮੇਰਾ ਨਾਂ ਲੈ ਕੇ ਦੇਖ ਲੋ ਚੀਕ ਮਾਰਦੇ ਆਂ ਚੀਕਾ ਘੜਾਉਂਦੀ ऐसिया किकलिया पी अरे घरे बैठे है जी मैं नहीं है, नी। पब्लिक है जी। बादल हार जाए मजीठिए हार जाए नवजोत सिद्धू होार जाए चनी हार जूगा कैप्टन हार जू मलूके पठला ब्रह्मपुर पता नहीं कौन कौन रगड़े गया उल इतना दिल्ली चुी ਪਹਿਲਾਂ ਵੀ ਕੀਤਾ ਹੁਣ ਵੀ ਕੀਤਾ 2022 ਦੇ ਵਿੱਚ 117 ਸੀਟਾਂ ਪੰਜਾਬ ਦੀਆਂ 92 ਆਈਆਂ ਦੋ ਹੋਰ ਬਾਈਲੈਕਸ਼ਨ ਆ ਗਏ ਉਹ ਵੀ ਜਿੱਤ ਕੇ 94 ਹੋ ਗਈਆਂ ਭਾਜਪਾ ਦੀਆਂ ਕਿੰਨੀਆਂ ਨੇ ਭਾਜਪਾ ਦੇ ਪੰਜਾਬ ਚ ਕਿੰਨੀਆਂ ਨੇ ਪਤਾ ਦੋ ਚਾਹੇ ਸਕੂਟਰ ਤੇ ਬਹਿ ਕੇ ਆ ਜਾਣ ਵਿਧਾਨ ਸਭਾ 2 2015 ਚ ਤੁਸੀਂ ਵੀ ਤਿੰਨ ਹੀ ਦਿੱਤੀਆਂ ਸੀ ਉਹ ਵੀ ਚਲੋ ਸਕੂਟਰ ਤੇ ਤੀਜੀ ਸਵਾਰੀ ਲਾਉ ਕਰ ਦਾਂਗੇ ਤੇ 2020 ਚ ਤੁਸੀਂ ਚਾਰਕ ਵਧਾਤੀਆਂ 9 ਵਾਤੇ ਕਰਤੇ ਹੋਰ ਕੀ ਆ ਹੁਣ ਫੇਰ ਸਕੂਟਰ ਤੇ ਲੈ ਕੇ ਆਓ 9 ਵਾਤੇ ਨਾ ਕਾਂਗਰਸ ਨੂੰ ਮੈਂ ਕੋਈ ਭਰਮਪਨ ਦਿੰਦਾ ਉਹ ਆਪਣਾ ਰਿਕਾਰਡ ਕਾਇਮ ਰੱਖਣਗੇ ਕਾਂਗਰਸ ਨੂੰ ਇਸ ਤਿੰਨਾਂ ਵੋਟਾਂ 'ਚ ਕੋਈ ਘਾਟਾ ਨਹੀਂ ਪੈਣ ਵਾਲਾ ਉਹਨਾਂ ਦੀ ਪਹਿਲਾਂ ਵੀ ਜ਼ੀਰੋ ਸੀ ਹੁਣ ਵੀ ਜ਼ੀਰੋ ਹੈ ਜ਼ੀਰੋ ਹੋ ਗਈ ਤੇ ਤੀਜੀ ਵਾਰ ਜ਼ੀਰੋ ਰਹੋਗੀ ਉਹਨਾਂ ਨੂੰ ਕੋਈ ਘਾਟਾ ਨਹੀਂ ਪੈਂਦਾ ਠੀਕ ਹੈ ਨਾ ਹੁਣ ਮਾਈਨਸ ਤਾਂ ਜਾ ਨਹੀਂ ਸਕਦੇ ਵਿਚਾਰੇ ਠੀਕ ਹੈ ਨਾ ਸੋਇਸ ਕਰਕੇ ਤੁਹਾਡੇ ਕੋਲੇ ਆਇਆ ਕਿ ਲੋਹੜੀ ਵੀ ਮਨਾਉਣੀ ਹੈ ਨਾਲ ਦਲੀਦਰਾ ਦੀ ਜੜ ਚੁੱਲ੍ਹੇ ਵੀ ਪਾਉਣੀ ਹੈ ਆ ਹੁਣ ਤੁਸੀਂ ਦੇਖ ਲਓ ਪਹਿਲਾਂ ਇਹ ਅਰਵਿੰਦ ਕੇਜਰੀਵਾਲ ਜੀ ਨੂੰ ਕਹਿੰਦੇ ਸੀ ਗੁਜਲੀ ਫ੍ਰੀ ਮਹਿਲਾਵਾਂ ਨੂੰ ਸਾਡੇ ਮਾਵਾ ਪੈਣਾ ਨੂੰ ਬੱਸਾਂ 'ਚ ਸਫਰ ਫ੍ਰੀ ਪਾਣੀ ਫ੍ਰੀ ਇਹ ਫ੍ਰੀ ਕੀ ਰੇਵੜੀਆਂ ਵੰਡਦਾ ਹੈ ਕੇਜਰੀਵਾਲ ਫ੍ਰੀ ਕੀ ਰੇਵੜੀਆਂ ਵੰਡਦਾ ਹੈ ਅੱਜ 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 ਦੇ ਦਿਨ 17 ਤਰੀਕ ਨੂੰ ਭਾਜਪਾ ਨੇ ਆਪਣਾ ਮੈਨੀਫੈਸਟੋ ਜਾਰੀ ਕੀਤਾ ਹੈ ਤੇ ਉਹਨੇ ਕੀ ਕਿਹਾ ਲੇਡੀਜ਼ ਨੂੰ ਮਹਿਲਾਵਾਂ ਨੂੰ 2500 ਰੁਪਏ ਦੇਵਾਂਗੇ ਪੱਤਰਕਾਰ ਮੈਨੂੰ ਕਹਿੰਦੇ ਐਂ ਕਹਿੰਦਾ ਮੈਂ ਕਿਹਾ ਸਾਡੇ ਵਾਲਿਆਂ ਨੂੰ ਤਾਂ ਰਿਓੜੀਆਂ ਕਹਿੰਦੇ ਸੀ ਆਪ ਪਾਪੜ ਵੰਡਣ ਲੱਗ ਗਿਆ ਹੁਣ ਮੈਂ ਕਿਹਾ ਪਹਿਲਾਂ 15 ਲੱਖ ਖਾਲਾ ਤਾਂ ਦੇ ਦਿਓ ਆ ਗਿਆ ਜੀ ਘਰੇ ਥੋੜੇ ਸਾਰਿਆਂ ਦੇ ਬਾਲੇ ਦੁਖੀ ਨਾ ਹੋ ਸਾਡੇ ਵੀ ਨਹੀਂ ਆਇਆ ਕਿਸੇ ਦਾ ਨਹੀਂ ਆਇਆ कहने जुमला सी जुमला सी मैं पार्लियामेंट जो तो में बोलिया सी मैं बोलिया मोदी जी पंद्रह लाख की रकम लिखता हूं तो कलम रुक जाती है पंद्रह लाख की रकम लिखता हूं तो कलम रुक जाती है काले धन के बारे में सोचता हूं तो स्याही सूख जाती है हर बात ही जुमला निकली अब तो ये भी शक है क्या चाय बनानी आती है ਮੈਨੂੰ ਲੱਗਦਾ ਚਾਹ ਵੀ ਨਹੀਂ ਬਣਾਉਣੀ ਆਉਂਦੀ ਹੋਣੀ ਉਹ ਵੀ ਝੂਠੀ ਐ ਕਿਸੇ ਵੀ ਗੱਲ ਨੂੰ ਕਿਸੇ ਵੀ ਗੱਲ ਨਾਲ ਜੋੜ ਦਿੰਦੇ ਆ ਯਾਰ ਉਹ ਕੱਪ ਚੱਲ ਰਿਹਾ ਐ ਦੇਸ਼ 'ਚ ਯਾਰਾ ਆ ਕਿ ਗੋਰਖਨਾਥ ਤੇ ਗੁਰੂ ਨਾਨਕ ਦੇਵ ਜੀ ਨੇ ਇੱਥੇ ਬਹਿ ਕੇ ਧਾਰਮਿਕ ਵਿਚਾਰਾਂ ਕੀਤੀਆਂ ਸੀ ਉਹਨਾਂ ਦੋਨਾਂ ਦੇ ਜਨਮ 'ਚ 2 250 ਸਾਲ ਦਾ ਫਰਕ ਐ ਬਾਬਾ ਜੀ ਕੁਝ ਵੀ ਕਹਿ ਦਿੰਦੇ ਆ ਯਾਰ ਉੱਥੇ ਚਲੇ ਗਏ ਮੋਦੀ ਜੀ ਚੰਦਰਯਾਨ ਜਦੋਂ ਲਾਂਚ ਕੀਤਾ ਬਾਅਦ ਤੱਕ ਅਗਰ ਲੱਭੇ ਹੀ ਨਹੀਂ ਕਿਧਰ ਗਿਆ ਉਹ ਜਰਾ ਜੋ ਚੰਦਰਯਾਨ ਲਾਂਚ ਕੀਤਾ ਹੈ ਇਸਰੋ ਨੇ ਸ੍ਰੀ ਹਰੀਕੋਟਾ ਤੋਂ ਪ੍ਰਧਾਨ ਮੰਤਰੀ ਚਲੇ ਗਏ ਮੈਂ ਵੀ ਦੇਖਾਂ ਮੈਂ ਕਿ ਲਾਈਵ ਚੱਲ ਰਿਹਾ ਪ੍ਰਧਾਨ ਮੰਤਰੀ ਕੀ ਬੋਲਣਗੇ ਉੱਥੇ ਜਾ ਕੇ ਕਹਿੰਦੇ ਮੇਰਾ ਇਸਰੋ ਸੇ ਪੁਰਾਣਾ ਨਾਤਾ ਹੈ ਮੈਂ ਮੱਥੇ ਤੇ ਹੱਥ ਮਾਰਿਆ ਮੈਂ ਕਿ ਹੱਥ ਵੀ ਨਾ ਸਕੀ ਬੁਖੇੜ ਨਹੀਂ ਲੱਗਦਾ ਇਸਰੋ ਚ ਕੀ ਕੰਮ ਇਹਨਾਂ ਦਾ ਭਈ ਉਹ ਤਾਂ ਸਾਇੰਸ ਵਾਲਾਂ ਦਾ ਕੰਮ ਹੈ ਪੜੇ ਲਿਖੇ ਬੰਦੇ ਦਾ ਕੰਮ ਹੈ

ਇਹਨਾਂ ਤੇ ਯਕੀਨ ਨਾ ਕਰਿਓ ਆਮ ਲੋਕਾਂ ਨੂੰ ਅਗਲੇ ਕਾਰਵਿੰਦ ਕੇਜਰੀਵਾਲ ਨੇ ਰਾਮਲੀਲਾ ਮੈਦਾਨ ਚੋਂ ਇੱਕ ਛੋਟਾ ਜਿਹਾ ਕਾਪਲਾ ਕਟਿਆ ਉਹ ਦਿੱਲੀ ਚ ਵੱਧਦਾ ਗਿਆ ਵੱਧ ਗਿਆ ਉਹਦੀ ਗੂੰਜ ਪੰਜਾਬ ਚ ਪਹੁੰਚੀ ਪੰਜਾਬ ਸਰਕਾਰ ਬਣ ਗਈ ਉਸ ਤੋਂ ਬਾਅਦ ਐਮਸੀਡੀ ਦੇ ਵਿੱਚ ਇੱਥੇ ਐਮਸੀਡੀ ਜਿੱਤੀ ਮੇਅਰ ਬਣਿਆ ਉਸ ਤੋਂ ਬਾਅਦ ਚੰਡੀਗੜ੍ਹ ਚ ਸਾਡਾ ਮੇਅਰ ਬਣਿਆ ਉਸ ਤੋਂ ਬਾਅਦ ਗੁਜਰਾਤ ਦੇ ਵਿੱਚ 5 ਐਮਐਲਏ ਉਸ ਤੋਂ ਬਾਅਦ ਗੋਆ ਚ 2 ਐਮਐਲਏ ਉਸ ਤੋਂ ਬਾਅਦ ਇਥੋਂ 7 ਸਰਫ ਦੇ ਇਹ ਤੋਂ ਤਿੰਨ ਰਾਜ ਸਭਾ ਦੇ ਐਮਪੀ ਪੰਜਾਬ ਤੋਂ 7 ਦੇ 7 ਰਾਜ ਸਭਾ ਦੇ ਐਮਪੀ ਤਿੰਨ ਸਾਡੇ ਹੁਣ ਲੋਕ ਸਭਾ ਪੰਜਾਬ ਤੋਂ ਸੋ ਵੀਰੋ ਆਮ ਆਦਮੀ ਪਾਰਟੀ ਸਿਰਫ 10 ਸਾਲਾਂ ਚ ਨੈਸ਼ਨਲ ਪਾਰਟੀ ਬਣ ਗਈ ਇਹ ਤੁਹਾਡੇ ਕਰਕੇ ਇੰਨਾ ਜਲਦੀ ਕਿਸੇ ਪਾਰਟੀ ਨੇ ਰਾਈਜ਼ ਨਹੀਂ ਕੀਤਾ ਐਸੇ ਕਰਕੇ ਇਹ ਹੁਣ ਫਿਰਦੇ ਨੇ ਕਿ ਯਾਰ ਜੇ ਦਿੱਲੀ ਐਸ ਵਾਰ ਜਿੱਤ ਗਏ ਜੇ ਅਰਵਿੰਦ ਕੇਜਰੀਵਾਲ ਚੌਥੀ ਵਾਰ ਜਿੱਤ ਗਿਆ ਫਿਰ ਟੌਪ ਗੇਅਰ ਪੈ ਜਾਣੇ ਫਿਰ ਆਪਾਂ ਤੂਫੜਿਆ ਨਹੀਂ ਜਾਣਾ ਜਿਵੇਂ ਜਹਾਅ ਆਏ ਦੀਆਂ ਜਦੋਂ ਉੱਪਰ ਜਾ ਕੇ ਉਹ ਸੀਟ ਬੈਲਟ ਦੇ ਸਾਈਨ ਆਫ ਹੋ ਜਾਂਦੇ ਨੇ ਫਿਰ ਆਪਾਂ ਸੇਫ ਜ਼ੋਨ ਚ ਚਲੇ ਜਾਵਾਂਗੇ ਫਿਰ ਇੱਥੇ ਆਉਣਾ ਸੀ ਸੈਂਟਰ ਚ ਫਿਰ ਫਿਰ ਦੇਚ ਸਕਾ ਇੱਥੇ ਕਰਕੇ ਹਰ ਹਿੱਲਾ ਵਰਤ ਰਹੇ ਨੇ ਫਰਜੀ ਵੋਟਾਂ ਆਪਦੀ ਮਰਜ਼ੀ ਵੋਟਾਂ ਜਿਹੜਾ ਪਾਓ ਕਿ ਇੱਕ ਵਾਰੀ ਹਰਾਓ ਪਰ ਲੋਕਾਂ ਨੂੰ ਕਿਵੇਂ ਐਦਾਂ ਕਿਵੇਂ ਹਰਾ ਦਿੰਦੇ